ਬਾਈ, ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ, ਜੋ ਨਗਰ ਨਿਗਮ ਦਾ ਹੈੱਡ ਹੁੰਦਾ ਮੇਅਰ, ਉਹ ਫਸਟ ਸਿਟੀਜ਼ਨ ਮੰਨਿਆ ਜਾਂਦਾ ਉਸ ਹਲਕੇ ਦਾ, ਜੋ ਉਹਦੀ ਲੋਕਲ ਬਾਡੀ ਹੈ। ਲੋਕਲ ਬਾਡੀ ਦਾ ਇੱਕ ਅਦਾਰਾ ਬਹੁਤ ਵੱਡਾ ਹੁੰਦਾ ਹੈਗਾ। ਫੰਡ ਤੁਹਾਡੇ ਕੋਲ ਹੈਗੇ ਆ, ਸਾਰਾ ਕੁਝ ਤੁਹਾਡੇ ਕੋਲ ਆ, ਹੈ ਸਰਕਾਰ ਤੁਹਾਡੀ ਆ ਆਪਣੀ ਲੋਕਲ ਬਾਡੀ ਦੀ, ਹੈ ਪਾਵਰ ਤੁਹਾਡੇ ਕੋਲ ਆ, ਹੈ ਤੁਸੀਂ ਕਿਉਂ ਨਹੀਂ ਕਰ ਰਹੇ? ਤੁਸੀਂ ਤਾਂ ਬਸ ਐਂ ਆ, ਆਰਾਮ ਨਾਲ ਕੁਰਸੀ ਤੇ ਬੈਠ ਕੇ ਕਹਿਤਾ ਜੀ ਜੀ ਸਾਡੀ ਤਾਂ ਕੁਝ ਹੋ ਨਹੀਂ ਰਿਹਾ, ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਦਾ ਮੇਨ ਜ਼ਿੰਮੇਵਾਰੀ ਜੋ ਤੁਹਾਨੂੰ ਦਿੱਤੀ ਹੈ, ਤੁਸੀਂ ਉਸ ਤੇ ਤਾਂ ਉਤਰੋ।
ਨਹੀਂ, ਬਾਕੀ ਦੇਖੋ, ਜਿੰਨਾ ਵੀ ਹੈ ਮੋਹਾਲੀ ਵਾਸੀ ਨੇ, ਜਿੰਨੇ ਵੀ ਹੈਗੇ ਨੇ, ਸਾਰੇ ਬਹੁਤ ਪਰੇਸ਼ਾਨ ਨੇ। ਦੇਖੋ, ਜਦੋਂ ਮੀਂਹ ਆਉਂਦਾ, ਬਾਰਿਸ਼ ਹੁੰਦੀ ਹੈ ਤੇ ਸਾਰੇ ਸੜਕਾਂ ਦੇ ਉੱਪਰ ਪਾਣੀ ਖੜ੍ਹ ਜਾਂਦਾ ਹੈ। ਠੀਕ ਹੈ ਜੀ, ਤੁਸੀਂ ਆਪ ਹੀ ਆ ਦੇਖ ਲਓ, ਸੀਪੀ ਮਾਲ ਦੇ ਕੋਲ ਸਾਰੀ ਸੜਕ ਟੁੱਟ ਚੁੱਕੀ ਹੈ। ਉਹ ਦੇਖੋ, ਤੁਸੀਂ ਲਾ ਲਓ, ਉੱਥੇ ਕਿੰਨਾ ਜਾਮ ਲੱਗ ਜਾਂਦਾ। ਉਹਨੂੰ ਤਿਆਰ ਕਰਨ ਦੇ, ਠੀਕ ਕਰਨ ਦੇ ਵਿੱਚ, ਇਹਨਾਂ ਰਿਪੇਅਰ ਕਰਨ ਦੇ ਵਿੱਚ ਚਲੋ ਤੁਸੀਂ ਕਿੰਨਾ ਸਮਾਂ ਲਗਾ ਦਿੱਤਾ ਤੇ ਪਬਲਿਕ ਨੂੰ ਕਿੰਨੀ ਪਰੇਸ਼ਾਨੀ ਆਉਂਦੀ ਹੈ।
ਤਾਂ ਅਸੀਂ ਮੋਹਾਲੀ ਸ਼ਹਿਰ ਦੇ ਵਿੱਚ ਮੌਜੂਦ ਹਾਂ। ਤਾਂ ਮੋਹਾਲੀ ਸ਼ਹਿਰ ਦੇ ਇਸ ਸਮੇਂ ਹਾਲਾਤ ਕੀ ਨੇ? ਕਿਉਂਕਿ ਬਰਸਾਤਾਂ ਦਾ ਮੌਸਮ ਹੈ, ਪਾਣੀ ਕਿੰਨਾ ਕੁ ਸੜਕਾਂ ਤੇ ਖੜਦਾ ਹੈ, ਜੇਕਰ ਪਾਣੀ ਜਮ੍ਹਾਂ ਹੁੰਦਾ ਤਾਂ ਉਸ ਦੀ ਨਿਕਾਸੀ ਦੇ ਕੀ ਪ੍ਰਬੰਧ ਨੇ, ਜਾਂ ਫਿਰ ਸਫਾਈ ਪੱਖੋਂ ਮੋਹਾਲੀ ਸ਼ਹਿਰ ਦੀ ਕਿਵੇਂ ਦੀ ਤਸਵੀਰ ਹੈ? ਤਾਂ ਇਹਨਾਂ ਤਮਾਮ ਗੱਲਾਂ ਦੇ ਜਵਾਬ ਜਾਣਨ ਦੇ ਲਈ ਮੋਹਾਲੀ ਸ਼ਹਿਰ ਦੇ ਵਸਨੀਕ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਮੀਤ ਸਿੰਘ ਹੈ ਸਰ।
ਹਰਮੀਤ ਜੀ, ਮੋਹਾਲੀ ਸ਼ਹਿਰ ਨੂੰ ਸੁੰਦਰ ਬਣਾਉਣ ਦੇ ਯਤਨ ਕੀਤੇ ਜਾ ਰਹੇ ਨੇ, ਤਾਂ ਨਗਰ ਨਿਗਮ ਇੱਕ ਵੱਡਾ ਅਦਾਰਾ ਹੁੰਦਾ ਤੇ ਨਗਰ ਨਿਗਮ ਵੱਲੋਂ ਹੀ ਸ਼ਹਿਰ ਦੀ ਜਿਹੜੀ ਖੂਬਸੂਰਤੀ ਹੁੰਦੀ ਆ ਉਸ ਨੂੰ ਬਰਕਰਾਰ ਵੀ ਰੱਖਿਆ ਜਾਣਾ ਹੁੰਦਾ ਤੇ ਨਵੇਂ ਕੰਮ ਵੀ ਕਰਨੇ ਹੁੰਦੇ ਨੇ। ਨਗਰ ਨਿਗਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿੱਦਾਂ ਦੀ ਕਾਰਗੁਜ਼ਾਰੀ ਹੈ?
ਬਾਈ, ਪਹਿਲੀ ਗੱਲ ਤਾਂ ਮੈਂ ਇਹ ਦੱਸਣਾ ਚਾਹੁੰਦਾ, ਜੋ ਨਗਰ ਨਿਗਮ ਦਾ ਹੈੱਡ ਹੁੰਦਾ ਮੇਅਰ, ਉਹ ਫਸਟ ਸਿਟੀਜ਼ਨ ਮੰਨਿਆ ਜਾਂਦਾ ਉਸ ਹਲਕੇ ਦਾ, ਜੋ ਉਹਦੀ ਲੋਕਲ ਬਾਡੀ ਹੈ। ਲੋਕਲ ਬਾਡੀ ਦਾ ਇੱਕ ਅਦਾਰਾ ਬਹੁਤ ਵੱਡਾ ਹੁੰਦਾ ਹੈਗਾ ਕਿ ਇੱਕ ਹੈੱਡ ਹੈ ਇੱਕ ਲੋਕਲ ਬਾਡੀ ਦਾ, ਕਿ ਮਤਲਬ ਪੂਰਾ ਇੱਕ ਮੋਹਾਲੀ ਸ਼ਹਿਰ ਦਾ ਇੱਕ ਹੈੱਡ ਮੰਨਿਆ ਜਾਂਦਾ। ਲੇਕਿਨ ਇੱਕ ਹੈੱਡ ਦੇ ਆਪਣੇ ਬਿਆਨ ਦੇਖ ਕੇ ਸਾਨੂੰ ਬੜਾ ਦੁੱਖ ਲੱਗਦਾ ਹੈ ਕਿ ਉਹ ਕਹਿੰਦਾ ਮੇਰੇ ਵੱਸ 'ਚ ਹੈ ਨਹੀਂ ਜੀ, ਕਿ ਸਾਨੂੰ ਸਰਕਾਰ ਤੰਗ ਕਰਦੀ ਹੈ ਜੀ, ਸਾਨੂੰ ਸਾਡਾ ਐਮਐਲਏ ਦਾ ਸਪੋਰਟ ਨਹੀਂ ਮਿਲਦਾ, ਕੁਝ ਨਹੀਂ ਮਿਲਦਾ ਜੀ। ਉਹ ਤੁਹਾਡੀ ਰਿਸਪੌਂਸਿਬਿਲਟੀ ਹੈ, ਜੇ ਨਹੀਂ ਆਉਂਦਾ ਤੁਸੀਂ ਇੱਕ ਲੈਟਰ ਲਿਖ ਕੇ ਇਸ਼ੂ ਤਾਂ ਕਰੋ ਕਿ ਤੁਹਾਨੂੰ ਨਹੀਂ, ਫੰਡ ਤੁਹਾਡੇ ਕੋਲ ਹੈਗੇ ਆ, ਸਾਰਾ ਕੁਝ ਤੁਹਾਡੇ ਕੋਲ ਆ, ਹੈ ਸਰਕਾਰ ਤੁਹਾਡੀ ਆ ਆਪਣੀ ਲੋਕਲ ਬਾਡੀ ਦੀ, ਹੈ ਪਾਵਰ ਤੁਹਾਡੇ ਕੋਲ ਆ, ਹੈ ਤੁਸੀਂ ਕਿਉਂ ਨਹੀਂ ਕਰ ਰਹੇ? ਤੁਸੀਂ ਤਾਂ ਬਸ ਐਂ ਆ, ਆਰਾਮ ਨਾਲ ਕੁਰਸੀ ਤੇ ਬੈਠ ਕੇ ਕਹਿਤਾ ਜੀ ਜੀ ਸਾਡੀ ਤਾਂ ਕੁਝ ਹੋ ਨਹੀਂ ਰਿਹਾ, ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਦਾ ਮੇਨ ਜ਼ਿੰਮੇਵਾਰੀ ਜੋ ਤੁਹਾਨੂੰ ਦਿੱਤੀ ਹੈ, ਤੁਸੀਂ ਉਸ ਤੇ ਤਾਂ ਉਤਰੋ। ਹੁਣ ਸਫਾਈ ਤੇ ਗੱਲ ਤੇ ਆ ਜਾਓ। ਜੇ ਤੁਹਾਡੀ ਜ਼ਿੰਮੇਵਾਰੀ ਆ, ਹੁਣ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਆ, ਪਾਰਕਾਂ ਲਈ ਆ ਗਮਾਡਾ ਤੋਂ ਹੈ। ਚਲੋ ਪਿਛਲੇ ਟਰਮ 'ਚ ਕੁਲਵੰਤ ਸਿੰਘ ਜੀ ਜੋ ਸਾਡੇ ਪੁਰਾਣੇ ਮੇਅਰ ਸੀਗੇ, ਪਹਿਲਾਂ ਉਹ, ਪਹਿਲੀ ਗੱਲ ਮੈਂ ਤੁਹਾਨੂੰ ਦੱਸ ਦਵਾਂ, ਉਹ ਤਿੰਨ ਵਾਰੀ ਪ੍ਰਧਾਨ ਰਹਿ ਚੁੱਕੇ ਆ। ਪਹਿਲਾਂ ਕੌਂਸਲ ਸੀਗੀ ਹੈ, ਫਿਰ ਆਪਣਾ ਕਾਰਪੋਰੇਸ਼ਨ ਬਣੀ, ਤਦ ਵੀ ਉਹ ਮੇਅਰ ਰਹਿ ਚੁੱਕੇ ਨੇ। ਤਦ ਉਹਨਾਂ ਨੇ ਗਮਾਡਾ ਤੋਂ ਇਹ ਪਾਰਕ ਹੈਂਡਓਵਰ ਕਰੇ ਤੇ ਗਮਾਡਾ ਤੋਂ 50 ਕਰੋੜ ਸਾਲ ਦੇ ਹਿਸਾਬ ਨਾਲ MOU ਕਰਾ ਕੇ ਉਹਨਾਂ ਤੋਂ ਕਿ ਗਮਾਡਾ ਹਰ ਸਾਲ ਪਾਰਕ ਦੀ ਡਿਵੈਲਪਮੈਂਟ ਵਾਸਤੇ ਪੈਸੇ ਦੇ ਕਰੂਗੀ। ਹੁਣ ਆਹ ਭਾਜੀ ਮੈਂ ਤੁਹਾਨੂੰ ਹਾਲਾਤ ਦਿਖਾਉਣਾ ਚਾਹੂੰਗਾ। ਇਹ ਆਪਣੇ ਤੁਸੀਂ ਦੇਖੋ ਕਿਆ ਹਾਲਾਤ ਹੋਏ ਵੇ ਆ ਪਾਰਕਾਂ ਦੇ ਵਿੱਚ। ਬੰਦਾ ਕਿੱਥੋਂ ਤੁਰੂਗਾ, ਸੱਪ ਕਿਆ ਹੋਊਗਾ, ਨਿਆਣੇ ਕਿੱਥੇ ਖੇਲੂਗੇ? ਇੱਕ ਮਿੰਟ, ਓਹੋ, ਆਹ ਦੇਖੋ ਨਿਆਣੇ ਕਿੱਥੇ, ਆਹ ਦੇਖ ਲਓ ਜੀ ਕੂੜੇ ਦੇ ਢੇਰ, ਪੱਤਿਆਂ ਦੇ ਢੇਰ, ਜਿਹੜੇ ਇਹਨਾਂ ਨੇ ਸਫਾਈ ਵਾਲੇ ਬੰਦਿਆਂ ਨੂੰ ਟੈਂਡਰ ਦੇ ਆ ਆਪਣੇ ਬੰਦਿਆਂ ਨੂੰ ਕਿ ਪਾਰਕਾਂ ਦੀ ਠੇਕੇਦਾਰੀਆਂ ਨੂੰ ਜਿਹੜੇ ਵੀ ਹੈਗੇ ਆ, ਜੋ ਇਹਨਾਂ ਦੇ ਠੇਕੇਦਾਰਾਂ ਨੇ ਲਿਆ ਵਾ ਸਫਾਈ ਦਾ ਕੰਮ, ਉਹਨਾਂ ਨੇ ਕਿਆ ਗੰਦ ਕਰਿਆ ਸਾਰੇ ਪਾਰਕਾਂ ਤੋਂ ਇਕੱਠਾ ਕਰਕੇ। ਵੱਡੇ ਪਾਰਕ ਤਾਂ ਸਾਡੇ ਉੱਥੇ ਮੈਂਗੋ ਪਾਰਕ ਆ ਬਾਈ, ਇੰਨਾ ਸੋਹਣਾ ਪਾਰਕ ਆ ਇੱਕ ਫੇਜ਼ ਦਾ।
ਮੈਂ ਹੁਣ ਮੋਹਾਲੀ ਸ਼ਹਿਰ ਦੀ ਜੇਕਰ ਗੱਲ ਕਰਾਂ ਤਾਂ ਪੂਰੇ ਪੰਜਾਬ 'ਚ ਮੋਹਾਲੀ ਦਾ ਨਾਮ ਹੋ ਰਿਹਾ ਹੈ। ਲੋਕ ਸਰਹੱਦੀ ਏਰੀਏ ਦੇ ਕਹਿੰਦੇ ਨੇ ਵੀ ਮੋਹਾਲੀ ਦੇਖ ਕੇ ਆਈਏ। ਕੀ ਲੱਗਦਾ ਵੀ ਮੋਹਾਲੀ ਵਾਕਈ ਖੂਬਸੂਰਤ ਬਣ ਰਿਹਾ?
ਭਾਜੀ, ਤੁਸੀਂ ਪਹਿਲਾਂ ਸਭ ਤੋਂ ਟੌਪ ਨੰਬਰ 1 ਤੇ ਦਾ ਮੋਹਾਲੀ ਪੂਰੇ ਪੰਜਾਬ 'ਚੋਂ ਸਾਫ ਸੁਥਰਾਈ ਤੇ clean and green city ਦੇ ਨਾਮ ਤੇ। ਹੁਣ ਤੁਸੀਂ ਲਿਸਟ ਕੱਢ ਕੇ ਦੇਖ ਲਓ, ਪਿੱਛੇ ਇਹਨਾਂ ਦਾ ਸਰਵੇ ਹੋਇਆ, ਸਾਡਾ ਪਹਿਲਾਂ 11ਵੇਂ ਨੰਬਰ ਤੇ ਆਇਆ ਤਾਂ ਹੁਣ 18ਵੇਂ ਤੇ ਆ ਗਿਆ, ਪਹਿਲੇ ਤੇ ਬਠਿੰਡਾ ਹੈਗਾ ਇਸ ਟਾਈਮ ਤੇ। ਸਾਨੂੰ ਲਾਹਨਤ ਹੋਣੀ ਚਾਹੀਦੀ ਹੈ, ਅਸੀਂ ਯੂਟੀ ਦੇ ਨਾਲ ਲੱਗਦੇ ਆ, ਸਾਰੇ ਲੋਕਾਂ ਦੇ ਸਾਰੀ ਫੈਸਿਲਿਟੀਆਂ ਸਾਡੇ ਕੋਲ ਆ, ਸਭ ਕੁਝ ਸਾਡੇ ਕੋਲ ਆ, ਤਾਂ ਵੀ ਅਸੀਂ ਪਿੱਛੇ ਨੂੰ ਤੁਰ ਰਹੇ ਆ ਅੱਗੇ।
ਕੌਂਸਲਰ, ਜਿਹੜੇ ਕੌਂਸਲਰ ਨੇ ਮੋਹਾਲੀ ਦੇ, ਉਹ ਤਾਂ ਕਹਿੰਦੇ ਵੀ ਅਸਤੀਫਾ ਦੇ ਦੇਵੇ ਮੇਅਰ, ਅਸੀਂ ਕੰਮ ਸੰਭਾਲ ਲਾਂਗੇ। ਕੀ ਸੱਚ ਹੈ ਗੱਲ ਵੀ ਕੌਂਸਲਰ ਭੜਕੇ ਹੋਏ ਨੇ ਕਿਉਂਕਿ ਕੰਮ ਨਹੀਂ ਹੋ ਰਹੇ ਕਹਿੰਦੇ?
ਯਾਰ ਬਾਈ, ਬੰਦਾ ਪਰੇਸ਼ਾਨ ਹੋਊਗਾ। ਹੁਣ ਦੇਖੋ ਅਸੀਂ ਵੀ ਹੁਣ ਅਸੀਂ ਆਪਣੇ ਕਾਉਂਸਲਰ ਨੂੰ ਜਾ ਕੇ ਅਸੀਂ ਵੀ ਬੋਲਦੇ ਹਾਂ ਕਿ ਤੁਸੀਂ ਸਾਡੇ ਕੰਮ ਨਹੀਂ, ਕਿਉਂਕਿ ਅਸੀਂ ਉਹਨਾਂ ਨੂੰ ਚੁਣਿਆ ਬਾਈ ਉਸ ਏਰੀਏ 'ਚ, ਉਹ ਸਾਡੇ ਹੈੱਡ ਆ, ਉਹ ਸਾਡੀ ਗੱਲ ਅੱਗੇ ਤੱਕ ਪਹੁੰਚਾਉਂਗੇ। ਹੁਣ ਅਗਲੇ ਉਹਨਾਂ ਦੀ ਨਹੀਂ ਗੱਲ ਸੁਣੀ ਜਾ ਰਹੀ ਹੈ ਤਾਂ ਫਿਰ ਅਸੀਂ ਕਿੱਥੇ ਜਾਏ, ਲੋਕ ਕਿੱਥੇ ਜਾਏ? ਸਾਡੇ ਅਸੀਂ ਪ੍ਰਾਪਰਟੀ ਟੈਕਸਾਂ ਦਿੰਦੇ ਰਹਿੰਦੇ ਆ, ਸਾਰਾ ਕੁਝ ਦਿੰਦੇ ਆ, ਸਾਨੂੰ ਕੋਈ ਫੈਸਿਲਿਟੀ ਨਹੀਂ ਮਿਲਦੀ, ਅਸੀਂ ਮਰਦੇ ਰਹਿ ਜਾਂਦੇ ਹਾਂ। ਅਸੀਂ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਦੇ ਆ, ਵੋਟਾਂ ਵਾਲੇ ਟਾਈਮ ਤਾਂ ਸਾਰੇ ਜਣੇ ਆ ਜਾਂਦੇ ਆ, ਸਹੀ ਗੱਲ ਦੱਸਾਂ, ਹੱਥ ਜੋੜ ਕੇ ਖੜ ਜਾਂਦੇ, ਜਦ ਜਿੱਤ ਗਏ ਕਦੀ ਮੂੰਹ ਨਹੀਂ ਦਿਖਾਣਾ, ਕਦੀ ਮਿਲਣਾ ਨਹੀਂ ਹੈਗਾ ਕਿਸੇ ਨੂੰ। ਹੁਣ ਐ ਆ ਨਾ, ਮੇਅਰ ਸਾਹਿਬ ਨੂੰ, ਚਲੋ ਮੇਅਰ ਆ, ਹੈੱਡ ਆ, ਅਸੀਂ ਕਹਿੰਦੇ ਆ ਤੁਹਾਨੂੰ ਰਿਸਪੌਂਸਿਬਿਲਟੀ, ਤੁਸੀਂ ਉਹਨੂੰ ਸੰਭਾਲੋ ਤਾਂ ਸਹੀ। ਅਸੀਂ ਐ ਨਹੀਂ ਕਹਿੰਦੇ, ਅਸੀਂ ਨਹੀਂ ਕਹਿੰਦੇ ਅਸਤੀਫਾ ਦੇਵੇ, ਜੋ ਮਰਜ਼ੀ ਆ, ਉਹ ਉਹਨਾਂ ਦੀ ਹੈੱਡ ਆ, ਜਿਹੜੇ ਕਾਉਂਸਲਰ ਆ ਉਹਨਾਂ ਦਾ ਜੋ ਮਰਜ਼ੀ ਆ ਵਗੈਰਾ।
ਨਹੀਂ, ਮੈਂ ਵੀ ਉਹੀ ਗੱਲ ਕੀਤੀ ਹੈ ਵੀ ਕੌਂਸਲਰਾਂ ਨਾਲ ਅਸੀਂ ਗੱਲ ਕੀਤੀ, ਉਹ ਕਹਿੰਦੇ ਅਸਤੀਫਾ ਦੇ ਦੇਵੇ ਕਿਉਂਕਿ ਉਹ ਤੋਂ ਕੰਮ ਨਹੀਂ ਹੋ ਰਿਹਾ।
ਯਾਰ ਬਾਈ, ਜੇ ਕੰਮ ਨਹੀਂ ਹੋਊਗਾ ਤਾਂ ਫਿਰ ਲੋਕ ਪਰੇਸ਼ਾਨ ਹੋ ਕੇ ਤਾਂ ਕਹੋਗੇ। ਜੇ ਤੂੰ ਕੰਮ ਕਰੂਗਾ ਹੈ, ਜਦ ਸਾਡਾ ਮੇਅਰ ਸਾਹਿਬ ਉਰੇ ਕੰਮ ਕਰੂੰਗੇ ਮੋਹਾਲੀ ਦੇ, ਕੌਣ ਉਹਨਾਂ ਦਾ ਕੋਈ ਉਂਗਲ ਹੀ ਨਹੀਂ ਚੱਕ ਸਕਦਾ।
ਠੀਕ ਹੈ, ਤਾਂ ਸਾਡੇ ਨਾਲ ਹੋਰ ਨੌਜਵਾਨ ਆਗੂ ਵੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਰਵਿੰਦਰ ਜੀ, ਸ਼ਹਿਰ ਮੋਹਾਲੀ ਪੰਜਾਬ ਦੇ ਵਿੱਚੋਂ ਇੱਕ ਨੰਬਰ ਸ਼ਹਿਰ ਬਣਾਉਣ ਦਾ ਵਾਅਦਾ ਸਰਕਾਰ ਕਰੀ ਬੈਠੀ ਹੈ ਵੀ ਸੋਹਣਾ ਸ਼ਹਿਰ ਬਣਾਵਾਂਗੇ, ਤਾਂ ਸੋਹਣਾ ਸ਼ਹਿਰ ਤਾਂ ਬਣਦਾ ਜੇ ਨਗਰ ਨਿਗਮ ਧਿਆਨ ਦਿੰਦਾ ਹੋਊਗਾ। ਲੋਕ ਉਰੋਂ ਦੇ ਵਸਨੀਕ ਨੌਜਵਾਨ ਜਾਂ ਕੌਂਸਲਰ ਕਹਿ ਰਹੇ ਨੇ ਮੇਅਰ ਅਸਤੀਫਾ ਦੇਵੇ, ਕੀ ਇਹਦਾ ਮਤਲਬ ਫਿਰ ਮੇਅਰ ਤੋਂ ਲੋਕ ਜਾਂ ਕੌਂਸਲਰ ਕੁਛ ਨਹੀਂ?
ਨਹੀਂ, ਬਾਕੀ ਦੇਖੋ ਜਿੰਨਾ ਵੀ ਹੈ ਮੋਹਾਲੀ ਵਾਸੀ ਨੇ, ਜਿੰਨੇ ਵੀ ਹੈਗੇ ਨੇ, ਸਾਰੇ ਬਹੁਤ ਪਰੇਸ਼ਾਨ ਨੇ। ਦੇਖੋ ਜਦੋਂ ਮੀਂਹ ਆਉਂਦਾ, ਬਾਰਿਸ਼ ਹੁੰਦੀ ਹੈ ਤੇ ਸਾਰੇ ਸੜਕਾਂ ਦੇ ਉੱਪਰ ਪਾਣੀ ਖੜ੍ਹ ਜਾਂਦਾ। ਠੀਕ ਹੈ ਜੀ, ਤੁਸੀਂ ਆਪ ਹੀ ਆ ਦੇਖ ਲਓ, ਸੀਪੀ ਮਾਲ ਦੇ ਕੋਲ ਸਾਰੀ ਸੜਕ ਟੁੱਟ ਚੁੱਕੀ ਹੈ। ਉਹ ਦੇਖੋ ਤੁਸੀਂ ਲਾ ਲਓ ਉੱਥੇ ਕਿੰਨਾ ਜਾਮ ਲੱਗ ਜਾਂਦਾ। ਉਹਨੂੰ ਤਿਆਰ ਕਰਨ ਦੇ, ਠੀਕ ਕਰਨ ਦੇ ਵਿੱਚ, ਇਹਨਾਂ ਰਿਪੇਅਰ ਕਰਨ ਦੇ ਵਿੱਚ ਚਲੋ ਤੁਸੀਂ ਕਿੰਨਾ ਸਮਾਂ ਲਗਾ ਦਿੱਤਾ ਤੇ ਪਬਲਿਕ ਨੂੰ ਕਿੰਨੇ ਪਰੇਸ਼ਾਨੀ ਆਉਂਦੀ ਹੈ। ਜਦੋਂ ਆਪਾਂ ਕਿਤੇ ਵੀ ਜਾ ਕੇ ਬਾਰਿਸ਼ ਦੇ ਵਿੱਚ ਗੱਡੀਆਂ ਲੰਘਦੀਆਂ, ਮੀਂਹ ਆਉਂਦਾ ਤੇ ਗੱਡੀਆਂ ਵਿੱਚ ਡੁੱਬ ਜਾਂਦੀਆਂ ਜੀ। ਠੀਕ ਹੈ, ਉਹ ਤੁਸੀਂ ਲਾ ਲਓ ਕਿ ਉਹ ਸੀਵਰੇਜਾਂ ਦੀ ਬਲੋਕੇਜ ਕਰਕੇ ਜਿਹੜੇ ਪਾਣੀ ਕ੍ਰੋਸਿੰਗ ਨਹੀਂ ਹੁੰਦਾ, ਠੀਕ ਹੈ ਜੀ। ਤਾਂ ਕਰਕੇ ਜਿਹੜੇ ਕੌਂਸਲਰ ਨੇ ਉਹ ਤਾਂ ਹੀ ਕਹਿੰਦੇ ਆ ਕਿ ਇਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਕਿਉਂਕਿ ਇਹਨਾਂ ਦੀ ਇਹ ਜਿਹੜਾ Mohali ਸ਼ਹਿਰ ਨੂੰ ਸਹੀ ਤਰੀਕੇ ਨਾਲ ਨਹੀਂ ਚਲਾ ਰਹੇ, ਨਹੀਂ ਮਤਲਬ ਉਹਨੂੰ ਆਪਣਾ ਕੀ ਕਹਿੰਦੇ ਨੇ।
ਨਹੀਂ, ਮੇਰਾ ਇੱਕ ਸਵਾਲ ਹੋਰ ਆ, ਠੀਕ ਹੈ, ਤੁਸੀਂ ਵੀ ਕਿਹਾ ਵੀ ਸੱਚ ਕਹਿ ਰਹੇ ਨੇ ਕੌਂਸਲਰ ਵੀ ਅਸਤੀਫਾ ਦੇਵੇ, ਪਰ ਮੇਅਰ ਕਹਿੰਦੇ ਵੀ ਮੇਰੇ ਕੋਲ ਤਾਂ ਫੰਡ ਨਹੀਂ ਆ ਰਹੇ। ਸਰਕਾਰ ਕਹਿੰਦੀ ਆ ਫੰਡਾਂ ਦੀ ਕੋਈ ਕਮੀ ਨਹੀਂ। ਵਿਧਾਇਕ ਕੁਲਵੰਤ ਸਿੰਘ ਲਗਾਤਾਰ ਸ਼ਹਿਰ ਦਾ ਦੌਰਾ ਕਰ ਰਹੇ ਨੇ, ਉਹ ਕਹਿੰਦੇ ਨੇ ਵੀ ਅਸੀਂ ਤਾਂ Mohali ਸ਼ਹਿਰ ਨੂੰ ਪੂਰੇ Punjab 'ਚ ਇੱਕ ਨੰਬਰ ਬਣਾਉਣਾ, ਪਰ ਦੂਜੇ ਪਾਸੇ ਮੇਅਰ ਕਿਉਂ ਨਹੀਂ ਸੰਤੁਸ਼ਟ? ਜੇਕਰ ਮੇਅਰ ਕੋਲ ਫੰਡ ਨਹੀਂ ਤਾਂ ਉਹਦਾ ਫਰਜ਼ ਬਣਦਾ ਵੀ ਵਿਧਾਇਕ ਕੋਲ ਉਹ ਪਹੁੰਚੇ, ਗੱਲਬਾਤ ਕਰੇ।
ਨਹੀਂ ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਮੇਟੀ ਦੇ ਕੋਲ ਫੰਡ ਕਿਉਂ ਨਹੀਂ, ਬਥੇਰਾ ਫੰਡ ਆ ਜੀ ਕਮੇਟੀ ਦੇ ਕੋਲ, ਠੀਕ ਹੈ। ਹੁਣ ਤੁਸੀਂ ਲਾ ਲਓ ਪਹਿਲਾਂ MLA ਸਾਹਿਬ ਸੀਗੇ, ਪਹਿਲਾਂ ਮੇਅਰ ਰਹੇ ਨੇ, ਬਹੁਤ ਵਧੀਆ ਕੰਮ ਕੀਤੇ ਉਹਨਾਂ ਨੇ ਜੀ, ਠੀਕ ਹੈ। ਉਹਨਾਂ ਦੇ ਸਮੇਂ ਕੋਈ ਵੀ ਕੰਪਲੇਂਟਾਂ ਦਾ ਕੋਈ ਵੀ ਚੱਕਰ ਨਹੀਂ ਪੈਂਦਾ ਸੀਗਾ, ਮਤਲਬ ਲਾ ਲਓ ਕੋਈ ਪਾਣੀ ਦਾ ਕੋਈ ਵੀ ਕੰਮ ਕਰਦਾ। ਜਦੋਂ ਇਹਨਾਂ ਦੇ ਮੇਅਰ ਦੀ ਸੀਟ ਇਹਨਾਂ ਕੋਲ ਆਈ ਆ, ਕੰਪਲੇਂਟ 'ਤੇ ਕੰਪਲੇਂਟਾਂ, ਕੰਪਲੇਂਟ 'ਤੇ ਕੰਪਲੇਂਟਾਂ ਆ ਰਹੀਆਂ, ਠੀਕ ਹੈ ਜੀ। ਤਾਂ ਤੁਸੀਂ ਲਾ ਲਓ MLA ਸਾਹਿਬ ਨੇ ਆਪਦੀ ਚਾਹੇ ਪੋਕਟ ਮਨੀ 'ਚੋਂ ਕੁਛ ਵੀ ਕਰਨ, ਉਹ ਆਪਦੇ ਹਲਕੇ ਨੂੰ ਬਹੁਤ ਸਾਫ਼ ਸੁਥਰਾ ਰੱਖ ਰਹੇ ਨੇ, ਹਰ ਇੱਕ Mohali ਵਾਸੀ ਦੀ ਸੇਵਾ ਕਰ ਰਹੇ ਨੇ, ਜਿੱਥੇ ਵੀ ਕਿਸੇ ਨੂੰ ਵੀ ਕੋਈ ਜ਼ਰੂਰਤ ਆ ਉੱਥੇ ਉਹ ਜ਼ਰੂਰ ਪਹੁੰਚਦੇ ਆ। ਤੁਸੀਂ ਡੇਲੀ ਦੇ ਅਪਡੇਟ ਲਾ ਲਓ, ਹਰ ਇੱਕ ਪ੍ਰੋਗਰਾਮ 'ਤੇ ਪਹੁੰਚੇ ਹੁੰਦੇ ਆ, ਹਰ ਇੱਕ ਪਿੰਡ 'ਚ ਪਹੁੰਚੇ ਹੁੰਦੇ ਆ, ਅਤੇ ਆਪਣੇ ਆਪਦੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕੋਈ ਇਹਨਾਂ ਨੂੰ ਪ੍ਰੋਗਰਾਮ ਹੁੰਦਾ ਜਾਂ ਸੱਦਾ ਆਉਂਦਾ ਉੱਥੇ ਜ਼ਰੂਰ ਪਹੁੰਚਦੇ, ਇਹ ਨਹੀਂ ਹੈਗਾ ਕਿਤੇ ਨਾ ਜਾਂਦੇ ਹੋਣ।
ਹੁਣ ਕੌਂਸਲਰ ਨੇ ਜਾਂ ਤੁਹਾਡੇ ਵਰਗਾ ਯੂਥ, ਅਸੀਂ ਵੀ ਗੱਲਬਾਤ ਜਿਵੇਂ ਕਰਦੇ ਹਾਂ ਲੋਕਾਂ ਦੇ, ਉਹਦਾ ਅਸਤੀਫੇ ਦੀ ਮੰਗ ਕਰ ਰਹੇ ਆ ਵੀ ਮੇਅਰ ਅਸਤੀਫਾ ਦੇਵੇ ਵੀ ਅਸੀਂ ਕੰਮਕਾਰ ਦੇਖਾਂਗੇ, ਕਿਉਂਕਿ ਗੰਦਗੀ ਦੇ ਢੇਰ ਨੇ ਆ, ਮੀਂਹ ਦੇ ਪਾਣੀ ਦੀ ਕੋਈ ਨਿਕਾਸੀ ਨਹੀਂ, ਰੇਹੜੀਆਂ ਫੜੀਆਂ ਦਾ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤਾ, ਵਾਰਡਾਂ ਦੇ ਵਿੱਚ ਵੀ ਬੁਰਾ ਹਾਲ ਹੈ, ਕੌਂਸਲਰਾਂ ਨੂੰ ਲੋਕ ਆਣ ਕੇ ਕਹਿ ਰਹੇ ਨੇ। ਤਾਂ ਕੌਂਸਲਰ ਫਿਰ ਜਦੋਂ ਮੇਅਰ ਕੋਲ ਜਾਂਦੇ ਨੇ, ਮੇਅਰ ਅੱਗੇ ਪਾਸਾ ਵੱਟ ਜਾਂਦਾ, ਤੇ ਫਿਰ ਕਿਉਂ ਨਾ ਮੇਅਰ ਹੀ ਬਦਲਿਆ ਜਾਵੇ? ਤੁਸੀਂ ਕੀ ਸਮਝਦੇ ਹੋ ਇਹਨੂੰ?
ਨਹੀਂ ਦੇਖੋ ਜੀ, ਮੈਂ ਤਾਂ ਫੇਰ ਉਹ ਗੱਲ ਰਿਪੀਟ ਕਰ ਰਿਹਾ ਵੀ ਹਾਂ ਸਹੀ ਨੇ ਲੋਕ, ਕਿਉਂਕਿ ਜਦੋਂ ਪਬਲਿਕ ਹੀ ਪਰੇਸ਼ਾਨ ਹੀ ਹੈ ਤਾਂ ਫਿਰ ਮੇਅਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ, ਠੀਕ ਹੈ ਜੀ। ਹੁਣ ਤੁਸੀਂ ਲਾ ਲਓ ਕਿ ਇਲੈਕਸ਼ਨ ਨੇੜੇ ਆ, ਥੋੜ੍ਹਾ ਟਾਈਮ ਰਹਿ ਗਿਆ ਮੇਅਰ ਦੀ ਇਲੈਕਸ਼ਨ 'ਚ, ਠੀਕ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਇੱਦੂ ਬਾਅਦ ਮੇਅਰ ਦੀ ਇਲੈਕਸ਼ਨ ਹੀ ਲੜਨ, ਇੱਦੂ ਬਾਅਦ ਫਿਰ ਕੋਈ ਚੰਗੇ ਬੰਦੇ ਨੂੰ ਆਪਦੀ ਜਿਹੜੀ ਕੁਰਸੀ ਆ ਉਹ ਛੱਡਣ ਅਤੇ ਵਧੀਆ ਬੰਦੇ ਨੂੰ ਬਿਠਾਉਣ, ਜਿਹੜਾ ਕੋਈ ਕਾਰਜ ਆਪਦਾ ਸੰਭਾਲੇ, ਠੀਕ ਆ, Mohali ਦੀ ਤਰੱਕੀ ਕਰੇ ਕੋਈ ਬੰਦਾ, ਹੈ ਨਾ।
ਤਾਂ ਲਗਾਤਾਰ ਮੇਅਰ ਦੇ ਅਸਤੀਫੇ ਦੀ ਮੰਗ ਹੈ ਜਿਹੜੀ ਕੀਤੀ ਜਾ ਰਹੀ ਹੈ। ਗੱਲਬਾਤ ਸਾਡੀ ਜਾਰੀ ਹੈ। ਇਹ Mohali ਸ਼ਹਿਰ ਦੇ ਸਾਰੇ ਵਸਨੀਕ ਨੇ, ਯੂਥ ਆ, ਵੱਖ-ਵੱਖ ਵਾਰਡਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ। ਤਾਂ ਇਹਨਾਂ ਤੋਂ ਪਹਿਲਾਂ ਕੌਂਸਲਰਾਂ ਨੇ ਵੀ ਮੰਗ ਕੀਤੀ ਹੈ ਕਿ ਮੇਅਰ ਸਾਡੀ ਕੋਈ ਗੱਲ ਨਹੀਂ ਸੁਣਦਾ, ਹਾਊਸ ਦੀ ਮੀਟਿੰਗ ਹੈ ਜਿਹੜੀ ਬਹੁਤ ਟਾਈਮ ਬਾਅਦ ਹੁੰਦੀ ਹੈ, ਜੇਕਰ ਹੁੰਦੀ ਹੈ ਉਹਦੇ ਵਿੱਚ ਜਿਹੜੇ ਵੀ ਮੁੱਦੇ ਰੱਖੇ ਜਾਂਦੇ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਤਾਂ ਕੌਂਸਲਰਾਂ ਤੋਂ ਬਾਅਦ ਹੁਣ Mohali ਦਾ ਯੂਥ, Mohali ਦੇ ਲੋਕ ਵੀ ਕਹਿੰਦੇ ਨੇ ਕਿ ਮੇਅਰ ਅਸਤੀਫਾ ਦੇ ਦੇਵੇ। ਗੱਲਬਾਤ ਸਾਡੀ ਜਾਰੀ ਹੈ। ਵੀਰ ਜੀ, Mohali ਸ਼ਹਿਰ ਦੀ ਅਸੀਂ ਗੱਲਬਾਤ ਕੀਤੀ ਹੈ, ਤੁਸੀਂ ਦੱਸਿਆ ਵੀ ਗੰਦਗੀ ਦੇ ਢੇਰ ਨੇ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੈ, ਤਾਂ ਫਿਰ ਇਹਦਾ ਹੁਣ ਹੱਲ ਕੀ ਹੈ? ਤੁਹਾਡੇ ਕੀ ਵਿਚਾਰ ਨੇ ਆਉਣ ਵਾਲੇ ਸਮੇਂ 'ਚ Mohali ਸ਼ਹਿਰ ਨੂੰ ਜੇਕਰ ਖੂਬਸੂਰਤ ਬਣਾਉਣਾ ਹੈ?
ਭਾਜੀ, ਹੱਲ ਤਾਂ ਮੈਂ ਪਹਿਲਾਂ ਇੱਕ ਗੱਲ ਜਾਣਨਾ ਚਾਹੁੰਦਾ। ਮੈਂ ਮਾਰਚ ਦੀ ਨਾ ਇਹਨਾਂ ਦੀ ਕਾਨਫਰੰਸ ਮੀਟਿੰਗ ਜਿਹੜੀ ਹੋਈ ਸੀ, ਮਾਰਚ ਜਾਂ ਫੈਬ ਚ ਹੋਈ ਸੀਗੀ ਇਸ ਸਾਲ, ਤਦ ਖਾਸੇ ਐਮਸੀਆਂ ਨੇ ਮੁੱਦਾ ਚੱਕਿਆ ਦਾ ਕਿ ਆਪਣਾ ਰੋਡ ਗਲੀਆਂ ਦੇ ਜਿਹੜਾ ਸਟ੍ਰੋਮ ਪਾਈਪਸ ਹੁੰਦੀਆਂ, ਸਟ੍ਰੋਮ ਵਾਟਰ ਪਾਈਪਸ ਹੈਗੀਆਂ, ਉਹਨੂੰ ਡੀਸਲਟਿੰਗ ਕਰੀ ਜਾਵੇ, ਉਹਨੂੰ ਕਲੀਅਰ ਕਰਾਇਆ ਜਾਵੇ, ਅੰਦਰੋਂ ਪਾਈਪਾਂ 'ਚ ਮਿੱਟੀ ਜੰਮ ਚੁੱਕੀ ਆ, ਕਿ ਇਹ ਕੰਮ ਸਾਡਾ ਮਈ ਤੋਂ ਪਹਿਲਾਂ ਪਹਿਲਾਂ ਮੁੱਕ ਜਾਣਾ ਚਾਹੀਦਾ ਸੀ। ਹੁਣ ਸਾਨੂੰ ਮੈਂ ਦੇਖਿਆ 2 ਹਫ਼ਤੇ ਪਹਿਲਾਂ, ਹਫ਼ਤੇ ਪਹਿਲਾਂ ਇਹਨਾਂ ਨੇ ਟੈਂਡਰ ਪਾਏ, ਹੁਣ ਟੈਂਡਰ ਖੁੱਲ੍ਹ ਵੀ ਚੁੱਕਿਆ। ਹੁਣ ਮੀਂਹ ਦਾ ਇੱਕ ਮਹੀਨਾ ਟੱਪ ਚੁੱਕਿਆ, ਹੁਣ ਅੱਧਾ ਮੋਹਾਲੀ ਦਾ ਪਹਿਲਾਂ ਵੀ ਡੁੱਬ ਚੁੱਕਿਆ, ਹਾਲੇ ਹੋਰ ਡੁੱਬੀ ਜਾਂਦਾ ਹੈਗਾ। ਹੁਣ ਕੰਮ ਮੀਂਹ ਦੇ ਵਿੱਚ ਕਿੱਥੇ ਤੁਸੀਂ ਮਿੱਟੀਆਂ ਕੱਢ ਦੋਗੇ ਪਾਈਪਾਂ 'ਚੋਂ? ਇਹ ਆ ਟੈਂਡਰ ਪਾਤਾ, ਬੰਦੇ ਨੂੰ ਟੈਂਡਰ ਦੇਤਾ, ਉਹਨੇ ਉੱਪਰੋਂ ਉੱਪਰੋਂ ਦਿਖਾ ਕੇ ਸਾਫ਼ ਕਰਕੇ ਲੰਘ ਜਾਣਾ। ਅਗਲੇ ਸਾਲ ਅਸੀਂ ਫਿਰ ਤੰਗ ਹੋਵਾਂਗੇ। ਅਗਲੇ ਸਾਲ ਸਾਡੇ ਉੱਥੇ ਜਿਹੜੇ ਲੋਕ ਵਸਨੀਕ ਨੇ, ਉੱਥੋਂ ਨਿਕਲਣਾ ਔਖਾ, ਸਕੂਲਾਂ 'ਚ ਬੱਚਿਆਂ ਨੂੰ ਜਾਣਾ ਔਖਾ, ਅਸੀਂ ਪੈਦਲ ਨਹੀਂ ਜਾ ਸਕਦੇ। ਲੋਕਾਂ ਨੂੰ ਹੁਣ ਇਹ ਨਹੀਂ ਪਤਾ, ਹੁਣ ਰੋਡ 'ਤੇ ਇੰਨਾ ਪਾਣੀ ਇਕੱਠਾ, ਕਿੱਥੇ ਖੱਡਾ ਹੋਇਆ ਹੋਵੇ, ਨਾਲ ਦੀ ਨਾਲ ਬੰਦਾ ਗਿਰ ਜਾਂਦਾ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਉਹਦੇ ਤਾਂ ਵਾਸਤੇ ਤਾਂ ਕਾਰਪੋਰੇਸ਼ਨ ਜ਼ਿੰਮੇਵਾਰ ਆ। ਹੁਣ ਜਿਹੜੇ ਐਸਡੀਓ ਹੈ, ਸਭ ਕੁਝ ਆ, ਹੁਣ ਐਸਡੀਓ ਸਾਹਿਬਾਂ ਨੂੰ ਜਿੰਨੇ ਵੀ ਆਪਾਂ ਕਾਰਪੋਰੇਸ਼ਨ ਨੂੰ ਕਹਿੰਦੇ ਆ ਕਿ ਆ ਜੀ ਸਾਡਾ ਕੰਮ ਕਰਾ ਦਿਓ, ਕਾਰਪੋਰੇਸ਼ਨ ਮਾ ਇੱਕ ਜੇਈ ਹੈ ਸਰ, ਐਸਡੀਓ 8 ਨੇ, ਕਾਰਪੋਰੇਸ਼ਨ 8 ਆ, ਮੈਨੂੰ ਇੰਨਾ ਨਹੀਂ ਪਤਾ, ਲੇਕਿਨ ਜੇਈ ਇੱਕੋ ਆ ਜਿੰਨਾ ਮੈਂ ਪਤਾ ਕਰਿਆ, ਪੁੱਛਿਆ। ਹੁਣ ਜੇ ਜੇਈ ਨਹੀਂ ਹੈਗਾ ਤੁਹਾਡੇ ਕੋਲ, ਤੁਸੀਂ ਅੱਗੇ ਲੈਟਰ ਤਾਂ ਭੇਜੋ ਕਿ ਸਾਨੂੰ ਰਿਕਵਿਪਮੈਂਟ ਚਾਹੀਦੀਆਂ ਹੈਗੀਆਂ, ਸਰਕਾਰ ਨੂੰ ਭੇਜੋ। ਜੇ ਤੁਹਾਡੇ ਕੋਲ ਮੈਨ ਪਾਵਰ ਨਹੀਂ ਹੈਗੀ, ਕੋਈ ਕਮੀ ਹੈ, ਇਹ ਚੀਜ਼ਾਂ ਦੀ ਗੱਲ ਕਰੋ ਨਾ ਤੁਸੀਂ। ਐ ਨਾ ਨਾ ਕਿ ਪੂਰੇ ਮੋਹਾਲੀ ਸ਼ਹਿਰ ਦੇ ਜਨਤਾ ਨੂੰ, ਆਪਣੇ ਵੋਟਰਾਂ ਨੂੰ ਭੜਕਾਓ ਕਿ ਉਹ ਨਹੀਂ ਕਰਨ ਦਿੰਦਾ, ਉਹ ਨਹੀਂ ਕਰਨ ਦਿੰਦਾ, ਲੱਤਾਂ ਖਿੱਚੀ ਚੱਲੋ। ਇਹ ਕੰਮ ਨਹੀਂ ਹੁੰਦਾ, ਰਲ ਮਿਲ ਕੇ ਕੰਮ ਚੱਲਣੇ ਵਾਲੇ ਆ ਬਾਈ ਮੋਹਾਲੀ ਵਾਸਤੇ। ਅਸੀਂ ਆਹੀ ਮੇਅਰ ਸਾਹਿਬ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਥੋੜਾ ਤੁਸੀਂ ਆਓ, ਐਮਐਲਏ ਸਾਹਿਬ ਨਾਲ ਵੀ ਗੱਲ ਕਰੋ, ਜੇ ਤੁਹਾਨੂੰ ਲੋੜ ਆ, ਸਾਰਾ ਮੋਹਾਲੀ ਅਸੀਂ ਇਕੱਠੇ ਹੋ ਕੇ ਨਾਲ ਚੱਲਾਂਗੇ ਉਹਨਾਂ ਦੇ, ਤੁਸੀਂ ਲੇਕਿਨ ਮੋਹਾਲੀ ਦਾ ਭਲਾ ਸੋਚੋ। ਬਾ ਇਹ ਚੀਜ਼ ਵਾਸਤੇ ਅਸੀਂ ਕਹਿਣਾ ਚਾਹੂੰਗੇ।
ਤਾਂ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ ਲਗਾਤਾਰ ਸੀਐਮ ਮਾਨ ਦੌਰਾ ਕਰ ਰਹੇ ਨੇ, ਤਾਂ ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇੱਕ ਮੋਹਾਲੀ ਸ਼ਹਿਰ ਹੈ, ਜ਼ਿਲ੍ਹਾ ਹੈ, ਜਿਸ ਨੂੰ ਖੂਬਸੂਰਤ ਬਣਾਉਣ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਵਿਧਾਇਕ ਕੁਲਵੰਤ ਸਿੰਘ ਪੰਜਾਬ ਸਰਕਾਰ ਕੋਲੋਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਲਿਆ ਕੇ ਇਸ ਸ਼ਹਿਰ ਨੂੰ ਸੁੰਦਰ ਸ਼ਹਿਰ ਬਣਾਉਣ ਦੇ ਵਿੱਚ ਲਗਾਤਾਰ ਰੁੱਝੇ ਹੋਏ ਨੇ, ਪਰ ਦੂਜੇ ਪਾਸੇ ਮੇਅਰ ਨੇ ਜਿਹੜੇ ਅਮਰਜੀਤ ਸਿੰਘ ਜੀਤੀ, ਉਹਨਾਂ ਦੇ ਉੱਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਇਹ ਵੱਡੇ ਸਵਾਲ ਮੋਹਾਲੀ ਦੀ ਜਨਤਾ ਤੇ ਨਾਲ ਕੌਂਸਲਰ ਚੁੱਕ ਰਹੇ ਨੇ। ਕੌਂਸਲਰਾਂ ਨੇ ਤਾਂ ਆਖ ਦਿੱਤਾ ਹੈ ਕਿ ਮੇਅਰ ਅਮਰਜੀਤ ਜੀਤੀ ਨੇ ਜਿਹੜੇ ਨਗਰ ਨਿਗਮ ਤੋਂ ਅਸਤੀਫਾ ਦੇਣ, ਕਿਉਂਕਿ ਉਹਨਾਂ ਕੋਲੋਂ ਕੋਈ ਵੀ ਕੰਮਕਾਜ ਆ ਜਿਹੜਾ ਸਹੀ ਨਹੀਂ ਹੋ ਰਿਹਾ, ਕਿਉਂਕਿ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਨੇ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ, ਤਾਂ ਜਿੰਨੇ ਵੀ ਵਾਰਡ ਨੇ ਵਾਰਡਾਂ ਦੇ ਵਿੱਚ ਸਫਾਈ ਦਾ ਬੁਰਾ ਹਾਲ ਹੈ, ਪਾਰਕਾਂ ਦੀ ਮੇਨਟੇਨੈਂਸ ਦਾ ਕੋਈ ਪ੍ਰਬੰਧ ਨਹੀਂ। ਤਾਂ ਦੂਜੇ ਪਾਸੇ ਯੂਥ ਆ ਜਿਹੜਾ, ਨੌਜਵਾਨ ਨੇ, ਉਹ ਵੀ ਚਾਹੁੰਦੇ ਨੇ ਕਿ ਸ਼ਹਿਰ ਸੁੰਦਰ ਬਣੇ, ਕਿਉਂਕਿ ਪਹਿਲਾਂ ਜੋ ਕੰਮ ਹੋ ਰਹੇ ਸੀ ਉਹ ਕੰਮਾਂ ਤੇ ਬ੍ਰੇਕ ਲੱਗ ਚੁੱਕੀ ਹੈ, ਕਿਉਂਕਿ ਨਗਰ ਨਿਗਮ ਦੇ ਮੇਅਰ ਨੇ ਜਿਹੜੇ ਉਹ ਧਿਆਨ ਨਹੀਂ ਦਿੰਦੇ। ਇਹ ਵੱਡੇ ਦੋਸ਼ ਨੇ ਜਿਹੜੇ ਨਗਰ ਨਿਗਮ ਦੇ ਮੇਅਰ ਅਮਰਜੀਤ ਸਿੰਘ ਜੀਤੀ ਉੱਤੇ ਲੱਗਦੇ ਨਜ਼ਰ ਆ ਰਹੇ ਨੇ। ਤਾਂ ਲੋਕਾਂ ਨੇ ਤੇ ਨਾਲ ਕੌਂਸਲਰਾਂ ਨੇ ਮੇਅਰ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਨਾਲ ਹੀ ਕਰੋੜਾਂ ਰੁਪਏ ਜਿਹੜੇ ਨੇ ਉਹ ਫੰਡ ਪਿਆ ਸੀ ਨਗਰ ਨਿਗਮ ਕੋਲ, ਉਸ ਦਾ ਵੀ ਹਿਸਾਬ ਕਿਤਾਬ ਕੌਂਸਲਰ ਮੰਗਦੇ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਅਮਨ ਦੇ ਨਾਲ ਤਜਿੰਦਰ ਚੰਦੀ, ਦਾ unmute, Mohali.